ਅਮਨ, ਆਪਣੇ ਭਰਾ ਨੂੰ ਹੀ ਭੇਜ ਦੇ।
ਇਹ ਫੋਨ ਲਾ ਕੇ ਬੈਠੀ ਆ, ਇਹਦੇ ਕੋਲ ਫੋਨ।
ਇਹਨਾਂ ਨੇ ਮੈਨੂੰ ਬੰਨਿਆ ਵਾ, 24 ਘੰਟੇ ਮੈਨੂੰ ਖੋਲਦੇ ਹੀ ਨਹੀਂ ਆ। ਚੱਲ ਠੀਕ ਆ, ਵੇਖ ਲੈ ਲੈਣ।
ਹਾਂਜੀ ਭੈਣ ਜੀ, ਕਿਹਨੂੰ ਫੋਨ ਲਾਇਆ ਤੁਸੀਂ? ਉਹ ਤੁਸੀਂ ਰਹਿਣ ਹੀ ਦਿਓ, ਨਾਲੇ ਮੈਨੂੰ ਤਾਂ ਪਤਾ ਲੱਗ ਹੀ ਗਿਆ। ਚੱਲ ਆ ਲੈਣ ਦੇ ਤੇਰੇ ਭਰਾ ਨੂੰ ਵੀ, ਇਹੋ ਜਿਹੀ ਚਾਲ ਖੇਡਣੀ ਆ ਕਿ ਤੇਰੇ ਭਰਾ ਨੂੰ ਪਤਾ ਨਹੀਂ ਲੱਗਣ ਦੇਣਾ। ਵੈਸੇ ਮੈਂ ਪਤਾ ਲੱਗਣ ਨਹੀਂ ਦੇਣਾ ਉਹਨੂੰ, ਤੇ ਜੇ ਉਹਨੂੰ ਪਤਾ ਲੱਗ ਗਿਆ ਤੇ ਉਹਨੂੰ ਵੀ ਤੇਰੇ ਵਾਲੀ ਕੁਰਸੀ 'ਤੇ ਬਿਠਾ ਦੇਣਾ। ਮੈਂ ਇੱਥੇ ਰਹਿ ਗਿਆ ਜੇ ਤੂੰ ਮੱਛਰ ਗਈ ਆ, ਫੋਨ ਚੁੱਕ ਕੇ ਤੇ ਲਾ ਲਿਆ ਫੋਨ।
ਨਹੀਂ ਕਦੇ ਇਹਦਾ Gurkirat ਅੰਦਰ ਗਿਆ ਵਾ ਤੇ ਕਿਤੇ ਕੁੜੀ ਨੂੰ ਗੁੱਸੇ ਨਾ ਹੋਵੇ। ਐਂ ਜੇ ਉਹ ਤੇ ਗੁੱਸੇ ਹੋਊ ਕਿਸੇ ਮੱਤ ਤੋਂ ਤੇ ਲੋਕਾਂ ਨੇ ਕੀ ਕਹਿਣਾ ਵਾ ਨਾ ਇਹ ਭੈਣ ਭਰਾ ਅੰਦਰ ਲੜ ਡਏ ਆ ਤੇ ਮਾਂ ਨੇ ਕੋਈ ਸਮਝਾਇਆ ਨਹੀਂ ਵੀ ਲੜੀਦਾ ਨੀਗਾ। ਆ ਗਿਆ ਈ ਓ। ਵੇ ਕਿਤੇ ਲੜਿਆ ਬੋਲਿਆ।
ਹੁਣ ਜੇ ਬੀਬੀ ਜੀ ਮੈਂ ਅੰਦਰ ਗਿਆ ਸੀ ਤੇ ਉਹਦੀ ਲਾਫਾ ਤੇ ਕੁਝ ਕਰਨੀ ਸੀ ਮੈਂ, ਐਵੇਂ ਚੁੱਪ ਕਰਕੇ ਤੇ ਮੈਨੂੰ ਬੈਠਾ ਨਹੀਂ ਜਾਣਾ ਮੇਰੇ ਕੋਲ। ਤੁਹਾਨੂੰ ਪਤਾ ਤੁਹਾਨੂੰ ਕਿਹੜਾ ਘਾਟਾ। ਤੇ ਬੀਬੀ ਜੀ ਮੈਂ ਚੱਲਾਂ ਵਾਂ ਵਕੀਲ ਕੋਲ, ਜੇ ਆਉਂਦਿਆਂ ਨੂੰ ਆ ਖੜਾਪੀ ਕਰੇ ਤੇ ਮੈਨੂੰ ਦੱਸ ਦਿਓ।
ਇਹ ਤੇ ਕਿਸੇ ਕੁੜੀ ਦੀ ਆਵਾਜ਼ ਦਈ ਲੱਗਣ ਦੀ ਆ। ਲੱਗਦੇ ਕੋਈ ਕੁੜੀ ਨਾਲ ਜ਼ੁਲਮ ਕਰਦੇ ਆ ਇਹ। ਮਾਤਾ ਨੂੰ ਪਰੇ ਹੋ ਲੈਂਦੇ ਮਾਸਾ ਕੁ, ਮੈਂ ਅੰਦਰ ਜਾਣਾ, ਮਦਦ ਕਰਦਾ ਵਾਂ ਅੰਦਰ ਜਾ ਕੇ।
ਕੱਪੜੇ ਮੇਰੇ ਡਿੱਗ ਪਏ, ਖਰੇ ਹਨੇਰੀ ਆਈ ਆ, ਡਿੱਗ ਪਏ, ਮੈਂ ਫੜ ਕੇ ਲਿਆਵਾਂ।
ਦੀਦੀ, ਡਰੋ ਨਾ, ਮੈਂ ਤੁਹਾਡੀ ਮਦਦ ਕਰਦਾ ਵਾਂ। ਮੈਂ ਆਪ ਭੈੜਿਆਂ ਲੋਕਾਂ ਤੋਂ ਤੈਨੂੰ
ਬਚਾਉਣ ਆਇਆ ਵਾਂ।
ਅੱਜ ਤੁਹਾਡੀ ਮੈਂ ਮਦਦ ਨਹੀਂ ਕਰ ਸਕਦਾ ਜੀ, ਤੁਹਾਡੀ ਮਾਤਾ ਵੀ। ਮੈਨੂੰ ਹੁਣ ਲੱਗ ਗਿਆ ਪਤਾ, ਮੈਂ ਫੇਰ ਕਿੱਧਰ ਆਵਾਂਗਾ, ਤੁਹਾਡੀ ਜਾਨ ਬਚਾ ਕੇ ਜਾਵਾਂਗਾ।
ਲੈ ਆ ਮੇਰੀ ਚੁੰਨੀ ਅੜ ਗਈ ਓ। ਪੁੱਤ ਆ ਗਿਆ ਵਾਂ।
ਹਾਂਜੀ ਬੀਬੀ ਜੀ, ਕਾਗਜ਼ ਲੈ ਆਇਆ ਮੈਂ ਉੱਦਾਂ ਤੇ ਬਸ ਹੁਣ ਸਾਈਨ ਕਰਨ ਵਾਲੇ ਰਹਿ ਗਏ ਆ ਇਹਦੇ 'ਚ, ਹੁਣ ਸਾਈਨ ਹੀ ਰਹਿੰਦੇ।
ਵੇ ਕਿੱਦਾਂ ਸਾਈਨ ਫੇਰ ਕਰਾਉਣੇ ਉਹਦੇ ਕੋਲ?
ਸਾਈਨ ਤੇ ਬੀਬੀ ਜੀ ਮੈਂ ਕਰਾ ਲੈਣੇ ਆ, ਤੁਸੀਂ ਚਿੰਤਾ ਨਾ ਕਰੋ। ਬਸ ਤੁਸੀਂ ਅੰਦਰ ਨਾ ਆਇਓ, ਮੈਂ ਅੰਦਰ ਚੱਲਾਂ। ਭੈਣ ਡਰਨਾ, ਮੈਨੂੰ ਹੁਣ ਪਤਾ ਲੱਗ ਗਿਆ ਕਿ ਭੈਣ ਭਰਾ ਹੀ ਇੱਕ ਦੂਜੇ ਦੇ ਕੰਮ ਆਉਂਦੇ। ਤੇ ਭੈਣ, ਹੁਣ ਤੂੰ ਭਾਵੇਂ ਮੈਨੂੰ ਜ਼ਮੀਨ ਦੇ ਭਾਵੇਂ ਨਾ ਦੇ, ਪਰ ਮੈਂ ਤੈਨੂੰ ਹੁਣ ਖੋਲ੍ਹਣ ਲੱਗਾ। ਮੈਨੂੰ ਹੁਣ ਪੂਰਾ ਵਿਸ਼ਵਾਸ ਹੈ ਤੇਰੇ ਤੇ।
ਨਿੱਕੀ ਜਿਹੀ ਹੁੰਦੀ ਸੀ ਲਵ, ਤੇ ਜਦੋਂ ਭੱਜਣਾ ਨੱਸਣਾ ਸੋਹਣੀ ਲੱਗਣੀ। ਮੈਂ ਇਹੋ ਹੀ ਸੋਚਦੀ ਰਹੀ ਭਈ ਮੇਰੀ ਇਹ ਜਿਹੜੀ ਲਵ ਦੀ ਜ਼ਮੀਨ ਵਾ, ਮੇਰੇ ਕਾਕੇ ਨੂੰ ਆਪਣੇ ਭਰਾ ਬਣਾ ਕੇ ਤੇ ਇਹਨੂੰ ਦੇ ਦੇਣੀ। ਮੈਂ ਅੱਜ ਤੱਕ ਉਦੋਂ ਦਾ ਪਿਆਰ ਕਰਦੀ ਰਹੀ ਹਾਂ ਵੀ ਮੇਰੀ ਧੀ ਆਏ ਤੇ ਆਪਣਾ ਭਰਾ ਹੀ ਸਮਝੂਗੀ ਤੇ ਆਪਣੇ ਭਰਾ ਨੂੰ ਜ਼ਮੀਨ ਦਊਗੀ। ਹੁਣ ਆਹ ਮੈਨੂੰ ਤਾਂ ਹੁਣ ਹੀ ਪਤਾ ਲੱਗਾ ਵਾ, ਇਹਨੇ ਜ਼ਮੀਨ ਆਪਣੀ ਨਹੀਂ ਦੇਣੀ, ਇਹਨੇ ਆਪਣੇ ਕੋਲ ਹੀ ਰੱਖਣੀ ਆ, ਇਹਨੇ ਮੇਰੇ ਮੁੰਡੇ ਨੂੰ ਨਹੀਂ ਦੇਣੀ ਹੈ ਜ਼ਮੀਨ।
ਹਾਂਜੀ ਬਿੱਲ ਆ ਲੈ ਤੇ ਕਾਗਜ਼, ਫਿਰ ਮੈਂ ਕਰ ਦੋ ਸੈਂਡ। ਆ ਪੈਲੀ ਦੇ ਕਾਗਜ਼ ਸਾਰੇ।
ਚਾਲ ਖੇਡ ਕੇ ਤੇਰੇ ਕੋਲ ਸਾਈਨ ਕਰਾ ਹੀ ਲਏ ਮੈਂ।
ਬਾਕੀਆਂ ਦੀ ਵੀ ਲੋੜ ਜੇ?
ਹਾਂਜੀ, ਨਹੀਂ ਠੀਕ, ਬਾਕੀ ਇੱਕ 'ਚ ਠੀਕ ਆ।